Waheguru Waheguru Waheguru.
Satnam Waheguru Sahib JIO. Dhanasari ਮਹਲਾ ਪੰਜਵਾਂ। ਜਹ ਜਹ ਪੇਖਉ ਤਹ ਹਜੂਰ, ਦੂਰ ਕਤਹੂ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੋੜੈ, ਸੋ ਸੰਗੀ ਗਣੀਐ। ਬਿਨਸ ਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਪਾਲੇ ਅਪਿਆਉ ਦੇ, ਕਛ ਊਣ ਨਾ ਹੋਈ। ਸਾਸ ਸਾਸ ਸਮਾਲਤਾ, ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ, ਊਚਾ ਜਾ ਕਾ ਰੂਪ। ਜਪ ਜਪ ਕਰੈ ਆਨੰਦ ਜਨ, ਅਚਰਜ ਆਨੂਪ। ਸਾ ਮਤ ਦੇਹੁ ਦਿਆਲ ਪ੍ਰਭ, ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਣ ਪਗ ਸਾਧਾ। ਸਾ ਮਤ ਦੇਹੁ ਦਿਆਲ ਪ੍ਰਭ, ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਪਾਵਨ ਸ਼ਬਦ ਪੰਜਵੇਂ ਗੁਰਦੇਵ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਧਨਾਸਰੀ ਰਾਗ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਸਤੱਤਰ ਤੋਂ ਆਰੰਭ ਹੋ ਕੇ ਛੇ ਸੌ ਅਠੱਤਰ ਤੇ ਸਮਾਪਤ ਹੁੰਦਾ ਹੈ। ਰੋਜ਼ਾਨਾ ਦੀ ਤਰ੍ਹਾਂ ਇਸ ਸ਼ਬਦ ਦੀ ਪੰਕਤੀ ਰਹਾਉ ਦੀਆਂ ਪੰਕਤੀਆਂ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਆ।
ਈਤ ਊਤ ਨਹੀਂ ਵਿਛੋੜੈ ਸੋ ਸੰਗੀ ਗਣੀਐ। ਅਕਾਲ ਪੁਰਖ ਦੀ ਮਹਿਮਾ ਬਿਆਨ ਕਰ ਰਹੇ। ਜਿਹੜਾ ਲੋਕਾਂ ਨੇ ਆਖਿਆ ਪਰਮੇਸ਼ਰ ਬਹੁਤ ਦੂਰ ਵਸਦਾ ਹੈ, ਕਈਆਂ ਨੇ ਆਖਿਆ ਦੱਖਣ ਵਿੱਚ ਹੈ, ਕਈਆਂ ਨੇ ਆਖਿਆ ਪੱਛਮ ਵਿੱਚ ਹੈ, ਪਰ ਗੁਰੂ ਮਹਾਰਾਜ ਗੁਰਮਤਿ ਸਮਝਾਉਂਦੀ ਹੈ ਪਰਮੇਸ਼ਰ ਕਿੱਥੇ ਹੈ। ਕਹਿੰਦੇ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਹ ਮਕਾਮਾ। ਸਤਿਗੁਰ ਕਹਿੰਦੇ ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਉਹ ਪਰਮਾਤਮਾ ਅਕਾਲ ਪੁਰਖ ਹਰੇਕ ਸਰੀਰ ਦੇ ਵਿੱਚ ਵਸ ਰਿਹਾ ਹੈ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕੇਹੂ ਪੁਕਾਰ। ਉਹ ਸਾਡੇ ਤੋਂ ਦੂਰ ਨਹੀਂ ਹੈ, ਪਰ ਸਾਨੂੰ ਸਮਝ ਨਾ ਹੋਣ ਕਰਕੇ ਅਸੀਂ ਉਹਨੂੰ ਦੂਰ ਵਸਿਆ ਹੋਇਆ ਸਮਝਦੇ ਹਾਂ ਕਿ ਬਹੁਤ ਦੂਰ ਹੈ ਪਰਮੇਸ਼ਰ। ਸਤਿਗੁਰੂ ਕਹਿੰਦੇ ਉਹ ਤੇਰੇ ਕੋਲ ਹੈ, ਉਹ ਕਦੇ ਵੀ ਤੇਰੇ ਤੋਂ ਵਿਛੜਦਾ ਨਹੀਂ ਹੈ, ਉਹ ਹਮੇਸ਼ਾ ਹੀ ਸੰਗੀ ਸਾਥੀ ਹੈ ਤੇਰਾ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਏ। ਉਹਨੂੰ ਸਮਝਣਾ ਚਾਹੀਦਾ ਹੈ ਕਿ ਉਹ ਮੇਰੇ ਨਾਲ ਹੈ। ਪਰ ਸਾਡੀ ਹਾਲਤ ਜਿਹੜੀ ਹੈ ਨਾ, ਸਤਿਗੁਰੂ ਜੀ ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਵੈਰਾਈ ਤਾਸਿਉ ਪ੍ਰੀਤ। ਸਭ ਕਿਰਪਾ ਕਰ ਰਹੇ, ਕਹਿੰਦੇ ਈਤ ਊਤ ਨਹੀਂ ਵਿਛੋੜੈ। ਇੱਥੇ ਉੱਥੇ ਕਿਤੇ ਵੀ ਉਹ ਪਰਮੇਸ਼ਰ ਵਿਛੜਦਾ ਨਹੀਂ ਹੈ, ਦੂਰ ਨਹੀਂ ਹੁੰਦਾ। ਉਹਨੂੰ ਹਮੇਸ਼ਾ ਆਪਣੇ ਨੇੜੇ ਸਮਝ। ਸੋ ਸੰਗੀ ਗਣੀਐ। ਜੋ ਅਸੀਂ ਇਕੱਠਾ ਕਰ ਰਹੇ ਹਾਂ ਨਾ, ਜੋ ਅਸੀਂ ਜਿਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ, ਸਤਿਗੁਰੂ ਕਹਿੰਦੇ ਇਹ ਤਾਂ ਥੋੜੇ ਸਮੇਂ ਵਾਸਤੇ, ਅੱਖ ਝਮਕਣ ਜਿਤਨੇ ਸਮੇਂ ਵਾਸਤੇ ਇਹ ਸੁੱਖ ਹੈ। ਅੱਜ ਹੈ, ਕੱਲ ਖਤਮ ਹੋ ਜਾਏਗਾ। ਥੋੜੀ ਦੇਰ ਪਹਿਲਾਂ ਬੰਦਾ ਕਹਿੰਦਾ ਮੈਂ ਬੜਾ ਸੁਖੀ ਹਾਂ, ਉਹੀ ਬੰਦਾ ਥੋੜੀ ਦੇਰ ਬਾਅਦ ਕਹਿੰਦਾ ਮੈਂ ਬੜਾ ਦੁਖੀ ਹਾਂ। ਸਤਿਗੁਰੂ ਕਹਿੰਦੇ ਨਹੀਂ, ਰੱਬ ਨਾਲ ਜੁੜ, ਏਦਾਂ ਉਹਦੇ ਨਾਲ ਨਹੀਂ ਜੁੜੇਗਾ ਜਿਹੜਾ ਤੇਰਾ ਤਾਂ ਹਮੇਸ਼ਾ ਸੰਗੀ ਸਾਥੀ ਹੈ। ਤੇ ਜਿਹਨੂੰ ਤੂੰ ਸੰਗੀ ਸਾਥੀ ਬਣਾਇਆ ਨਾ, ਉਹਦੇ ਬਾਰੇ ਗੁਰੂ ਸਾਹਿਬ ਕਹਿ ਰਹੇ ਆ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਅਲਪ ਕਹਿੰਦੇ ਥੋੜਾ ਜਿਹਾ, ਥੋੜੇ ਜਿਹੇ ਸਮੇਂ ਵਾਸਤੇ ਜਿਹੜਾ ਤੂੰ ਸੁੱਖ ਲੱਭਦਾ ਫਿਰਦਾ ਇਹ ਥੋੜੇ ਸਮੇਂ ਵਾਸਤੇ। ਪਰਮੇਸ਼ਰ ਨਾਲ ਜੁੜ, ਜਿਹੜਾ ਕਦੇ ਵੀ ਤੇਰੇ ਤੋਂ ਦੂਰ ਨਹੀਂ ਹੁੰਦਾ, ਤੇ ਉਹ ਪਰਮੇਸ਼ਰ ਅਕਾਲ ਪੁਰਖ ਤੇਰੇ ਨਾਲ ਹੈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ।
ਸ਼ਬਦ ਦੀ ਆਰੰਭਤਾ ਵਿੱਚ ਗੁਰੂ ਸਾਹਿਬ ਕਹਿੰਦੇ, ਜਹ ਜਹ ਪੇਖੋ ਤਹ ਹਜੂਰ। ਮੈਂ ਜਿੱਥੇ ਵੀ ਜਿੱਥੇ ਦੇਖਦਾ ਨਾ, ਉੱਥੇ ਅਕਾਲ ਪੁਰਖ ਪਰਮੇਸ਼ਰ ਹੈ। ਇਹ ਅਵਸਥਾ ਕਿਹਦੀ ਹੈ? ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਬ੍ਰਹਮ ਅਵਸਥਾ ਹੈ। ਹਰੇਕ ਦੇ ਵਿੱਚ ਦਿਖ ਰਿਹਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਗੁਰੂ ਸਾਹਿਬ ਦੀ ਅਵਸਥਾ। ਕਹਿੰਦੇ ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੂ ਨਾ ਜਾਈ। ਉਹ ਹਮੇਸ਼ਾ ਸਾਡੇ ਨੇੜੇ ਹੈ, ਉਹ ਕਿਤੇ ਵੀ ਦੂਰ ਨਹੀਂ ਹੈ। ਰੱਬ ਰਿਹਾ ਸਰਬਤਰ ਵੈ, ਮਨ ਸਦਾ ਧਿਆਈ। ਹੇ ਮੇਰੇ ਮਨ, ਸਦਾ ਉਸ ਪਰਮੇਸ਼ਰ ਨੂੰ ਧਿਆਉਣਾ ਕਰ, ਉਸ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾ ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ। ਰੱਬ ਰਿਹਾ ਸਰਬਤਰ ਮੈਂ ਮਨ ਸਦਾ ਧਿਆਈ। ਉਹ ਅਕਾਲ ਪੁਰਖ ਹੈ ਨੇੜੇ, ਹੈ ਸਾਡੇ ਕੋਲ, ਪਰ ਸਾਨੂੰ ਦਿਖਦਾ ਕਿਉਂ ਨਹੀਂ? ਸਾਡਾ ਸਵਾਲ ਤਾਂ ਇਹੀ ਹੈ ਕਿ ਪ੍ਰਮਾਤਮਾ ਹੈ ਤਾਂ ਦਿਖਦਾ ਕਿਉਂ ਨਹੀਂ ਹੈ? ਉਹਦੇ ਅੰਦਰ, ਸਾਰਿਆਂ ਦੇ ਅੰਦਰ ਪਰਮੇਸ਼ਰ ਦੀ ਜੋਤ ਹੈ। ਅਸੀਂ ਰੋਜ਼ਾਨਾ ਹੀ ਬਚਨ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਾਧ ਸੰਗਤ ਜੀ, ਬੇਨਤੀ ਕਰਦੇ ਹਾਂ, ਪਾਪੀ ਤੋਂ ਪਾਪੀ ਬੰਦਾ ਵੀ ਜਿਹੜਾ ਹੈ ਨਾ, ਉਹਦੇ ਅੰਦਰ ਵੀ ਪਰਮੇਸ਼ਰ ਦੀ ਜੋਤ ਹੈ, ਪਰ ਸਾਨੂੰ ਦਿਖਦੀ ਕਿਉਂ ਨਹੀਂ? ਸਾਨੂੰ ਨਹੀਂ ਦਿਖਦੇ ਆ। ਨਾ ਸਾਨੂੰ ਆਪਣੇ ਮਾਂ-ਬਾਪ ਦੇ ਵਿੱਚ ਰੱਬ ਦਿਖ ਰਿਹਾ, ਨਾ ਸਾਨੂੰ ਆਪਣੇ ਭੈਣ ਭਰਾਵਾਂ ਵਿੱਚ, ਨਾ ਪੜੋਸੀਆਂ ਦੇ ਵਿੱਚ ਦਿਖ ਰਿਹਾ, ਤੇ ਅਸੀਂ ਕਿੱਥੇ ਪਰਮੇਸ਼ਰ ਭਗਤੀ ਕਰ ਸਕਦੇ? ਉਹ ਤਾਂ ਹਰੇਕ ਦੇ ਅੰਦਰ ਵਸਦਾ ਹੈ। ਇਹ ਸਤਿਗੁਰ ਦੀ ਅਵਸਥਾ ਹੈ। ਕਹਿੰਦੇ ਸਿੱਖ ਦੀ ਅਵਸਥਾ ਵੀ ਇਹੋ ਜਿਹੀ ਬਣ ਜਾਏ। ਉਹ ਪਰਮੇਸ਼ਰ ਤਾਂ ਹਰੇਕ ਜਗ੍ਹਾ ਹੈ, ਜਿੱਥੇ ਮੈਂ ਦੇਖ ਰਿਹਾ। ਜਹ ਜਹ ਪੇਖੋ ਤਹ ਹਜੂਰ। ਸਤਿਗੁਰੂ ਜੀ ਨੂੰ ਕਿਸੇ ਸਿੱਖ ਨੇ ਸਵਾਲ ਕੀਤਾ ਕਿ ਸਤਿਗੁਰੂ, ਜੇ ਪ੍ਰਮਾਤਮਾ ਹੈ ਸਾਡੇ ਅੰਦਰ, ਸਾਨੂੰ ਦਿਖਦਾ ਕਿਉਂ ਨਹੀਂ ਹੈ? ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ, ਇੱਕ ਉਦਾਹਰਨ ਦਿੱਤੀ। ਕਹਿੰਦੇ ਜਿਹੜੀ ਭੰਬੀਰੀ ਹੁੰਦੀ ਹੈ ਨਾ, ਇੱਕ ਪੰਖ ਜਿਹੜੇ ਹੁੰਦੇ ਪਤਲੇ ਪਤਲੇ, ਗਰਮੀਆਂ ਦੇ ਵਿੱਚ ਖੇਤਾਂ ਦੇ ਵਿੱਚ ਉੱਡਦੀ ਹੈ, ਉਹਨੂੰ ਜਹਾਜ਼ ਵੀ ਕਹਿ ਦਿੰਦੇ ਪੰਜਾਬ ਦੇ ਵਿੱਚ। ਤੇ ਉਹ ਭੰਬੀਰੀ ਦੇ ਜਿਹੜੇ ਪੰਖ ਹੁੰਦੇ ਆ ਨਾ, ਬੜੇ ਪਤਲੇ ਹੁੰਦੇ ਆ, ਪਾਰਦਰਸ਼ੀ ਹੁੰਦੇ ਆ। ਪਰ ਇੰਨੀ ਕੁ ਇੰਨੀ ਕੁ ਸਾਡੇ ਅੰਦਰ ਕੰਧ ਜਿਹੜੀ ਖੜ ਗਈ ਨਾ, ਉਹ ਕਿਹੜੀ ਹੈ? ਸਤਿਗੁਰ ਦੇ ਬਚਨਾਂ ਕਹਿੰਦੇ, ਹਉ ਹਉ ਭੀਤ ਪਇਓ ਹੈ ਵਿੱਚੋ, ਸੁਣਤ ਦੇਸ ਨਿਕਟਾਇਓ। ਹੁਣ ਅਸੀਂ ਤਾਂ ਸੁਣਦੇ ਹਾਂ ਕਿ ਰੱਬ ਨੇੜੇ ਆ, ਪਰਮਾਤਮਾ ਦਾ ਦੇਸ਼ ਨੇੜੇ ਆ, ਪਰਮਾਤਮਾ ਤਾਂ ਸਾਡੇ ਹਿਰਦੇ ਘਰ ਵਿੱਚ ਵਸਦਾ ਹੈ। ਪਰ ਕੀ ਹੈ? ਹਉ ਹਉ ਭੀਤ ਪਇਓ ਹੈ ਵਿੱਚੋਂ, ਕੰਧ ਬਣ ਗਈ, ਹਉਮੈ ਦੀ ਕੰਧ ਬਣ ਗਈ। ਹਉ ਮੈਂ ਹਉ ਹਉ ਭੀਤ ਪਇਓ ਹੈ ਵਿੱਚੋਂ, ਸੁਣਤ ਦੇਸ ਨਿਕਟਾਇਓ। ਸਾਹਿਬ ਕਹਿੰਦੇ ਭੰਬੀਰੇ ਕੇ ਪਾਤ ਪਰਦੋ, ਉਹਦੇ ਪੰਖ ਕਿੰਨੇ ਪਤਲੇ ਆ, ਪਾਰਦਰਸ਼ੀ ਹੁੰਦੇ ਆ।
ਇੰਨੀ ਇੰਨੀ ਕੁ ਅੰਦਰ ਸਾਡੇ ਉਹ ਕੰਧ ਬਣੀ ਹੋਈ ਆ, ਜਿਸ ਕਰਕੇ ਪ੍ਰਮਾਤਮਾ ਨਹੀਂ ਸਾਨੂੰ ਦਿਖਦਾ। ਬਿਨ ਦੇਖੇ ਦੁਰਾਇਓ, ਜਿੰਨੇ ਤੱਕ ਗੁਰੂ ਪਾਤਸ਼ਾਹ ਦੀ ਮੱਤ ਨਹੀਂ ਲੈਂਦੇ ਤੇ ਸਾਨੂੰ ਤਾਂ ਦੂਰ ਦਿਖਦਾ, ਬਿਨ ਦੇਖੇ ਦੁਰਿਆਇਓ। ਕਹਿੰਦੇ ਪ੍ਰਮਾਤਮਾ ਦਾ ਸੱਤਵੇਂ ਅਸਮਾਨ ਤੇ ਕਿਸੇ ਨੇ ਆਖਿਆ ਉਹ ਫਲਾਣੀ ਜਗ੍ਹਾ ਵੱਸਦਾ ਹੈ, ਕਿਸੇ ਨੇ ਆਖਿਆ ਉੱਥੇ ਹੀ ਹੈ, ਗੁਰਦੁਆਰੇ ਦੇ ਵਿੱਚ ਹੀ ਰਹਿੰਦਾ ਹੈ। ਸਤਿਗੁਰੂ ਕਹਿੰਦੇ ਨਹੀਂ ਭਾਈ, ਉਹ ਤੇਰੇ ਹਿਰਦੇ ਘਰ ਵਿੱਚ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਰ। ਉਹ ਦੂਰ ਨਹੀਂ ਹੈ, ਉਹ ਤੇਰੇ ਤੋਂ ਨੇੜੇ ਹੈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਉਹ ਕਰਦਾ ਕੀ ਹੈ? ਪਰਤ ਪਾਲੇ ਅਪਿਆਉ ਦੇ ਕਛ ਊਣ ਨਾ ਹੋਈ। ਮੇਰਾ ਪ੍ਰਭੂ ਅਕਾਲ ਪੁਰਖ ਪਰਮੇਸ਼ਰ ਜਿਹੜਾ ਨਾ ਪ੍ਰਤਪਾਲਣਾ ਕਰਦਾ, ਮੈਨੂੰ ਹਰੇਕ ਤਰ੍ਹਾਂ ਦਾ ਭੋਜਨ ਦੇ ਰਿਹਾ, ਮੈਨੂੰ ਪਾਲ ਰਿਹਾ ਹੈ। ਪਰਤਪਾਲੇ ਅਪਿਆਉ ਦੇ ਕਛ ਊਣ ਨਾ ਹੋਈ। ਉਹ ਕਿਸੇ ਗੱਲ ਦੀ ਥੋੜ ਨਹੀਂ ਰੱਖਦਾ, ਹਰੇਕ ਕੁਛ ਸਾਨੂੰ ਮਿਲਦਾ। ਫਿਰ ਬੰਦਾ ਕਹਿੰਦਾ ਮੇਰੀ ਮਿਹਨਤ ਹੈ, ਮੈਂ ਕੀਤਾ, ਮੇਰੇ ਦਾਦੇ ਪੜਦਾਦੇ ਛੱਡ ਗਏ। ਪਰ ਇਹ ਭੁੱਲ ਜਾਂਦਾ ਕਿ ਜੇ ਦਾਦੇ ਪੜਦਾਦਿਆਂ ਨੂੰ ਰੱਬ ਨਾ ਦਿੰਦਾ ਤੇ ਤੈਨੂੰ ਕਿੱਥੋਂ ਮਿਲਣਾ ਸੀ। ਮੇਨ ਗੱਲ ਜਿਹੜੀ ਹੈ ਨਾ, ਪਰਮੇਸ਼ਰ ਨੂੰ ਅਸੀਂ ਭੁੱਲ ਗਏ, ਜਿਹੜਾ ਹਮੇਸ਼ਾ ਪ੍ਰਤਪਾਲਣਾ ਕਰਦਾ, ਇੱਕ ਇੱਕ ਸਵਾਸ ਸਾਡੀ ਪ੍ਰਤਪਾਲਣਾ ਕਰਦਾ, ਸਾਨੂੰ ਖੁਰਾਕ ਦੇ ਰਿਹਾ। ਪ੍ਰਤਪਾਲੇ ਅਪਿਆਉ ਦੇ ਕਛ ਊਣ ਨਾ ਹੋਈ, ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਪ੍ਰਭੂ ਜਿਹੜਾ ਨਾ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ। ਜਿਹੜੇ ਲੋਕਾਂ ਨੂੰ ਆਪਣੇ ਉੱਪਰ ਮਾਣ ਹੈ ਨਾ, ਉਹਨਾਂ ਨੂੰ ਬੇਨਤੀ ਹੈ ਵੀ ਚਲੋ ਤੁਸੀਂ ਸੋਚਦੇ ਆ ਕਿ ਅਸੀਂ ਜਾਗਦੇ ਪਏ ਹਾਂ, ਅਸੀਂ ਸਾਹ ਲੈ ਰਹੇ ਹਾਂ, ਪਰ ਇਹ ਦੱਸੋ ਵੀ ਜਦੋਂ ਤੁਸੀਂ ਸੌਂ ਜਾਂਦੇ ਹੋ ਸਾਨੂੰ ਤਾਂ ਹੋਸ਼ ਹੀ ਨਹੀਂ ਹੁੰਦੀ, ਤੇ ਉਦੋਂ ਸਵਾਸ ਉਦੋਂ ਵੀ ਚੱਲ ਰਹੇ ਆ, ਕੌਣ ਦਵਾ ਰਿਹਾ? ਇਹ ਸਭ ਪਰਮੇਸ਼ਰ ਅਕਾਲ ਪੁਰਖ ਹੈ। ਸਭ ਕਹਿੰਦੇ ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਉਹ ਅਕਾਲ ਪੁਰਖ ਕਿੰਨਾ ਬੇਅੰਤ ਹੈ। ਕਹਿੰਦੇ ਅਛਲ ਅਛੇਦ ਅਪਾਰ ਪ੍ਰਭ। ਅਪਾਰ ਕਹਿੰਦੇ ਹਨ ਬੇਅੰਤ ਹੈ। ਅਛਲ ਅਸੀਂ ਉਹਨੂੰ ਛਲ ਨਹੀਂ ਸਕਦੇ, ਉਹ ਆਛਲ ਹੈ। ਅਛੇਦ ਭਾਵ ਉਹਨੂੰ ਬੰਨਿਆ ਨਹੀਂ ਜਾ ਸਕਦਾ, ਭਾਵ ਉਹਨੂੰ ਨਾਸ ਨਹੀਂ ਕੀਤਾ, ਮਾਰਿਆ ਨਹੀਂ ਜਾ ਸਕਦਾ। ਉਹ ਪਰਮੇਸ਼ਰ ਜਿਹੜਾ ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ, ਉਹਦੀ ਹਸਤੀ ਬਹੁਤ ਵੱਡੀ ਹੈ। ਪਰ ਤੂੰ ਕੀ ਕਰਨਾ? ਸਭ ਕਹਿੰਦੇ ਜਪ ਜਪ ਕਰੇ ਆਨੰਦ ਜਨ ਆਚਰਜ ਅਨੂਪ। ਜਿਹੜਾ ਅਕਾਲ ਪੁਰਖ ਬੇਅੰਤ ਹੈ, ਹੈਰਾਨਗੀ ਪੈਦਾ ਕਰਨ ਵਾਲਾ ਹੈ, ਉਹਦੇ ਕੌਤਕ ਹੈਰਾਨਗੀ ਪੈਦਾ ਕਰਨ ਵਾਲੇ ਹਨ, ਉਹ ਬੇਮਿਸਾਲ ਹੈ, ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ। ਗੁਰੂ ਸਾਹਿਬ ਕਹਿੰਦੇ, ਪਾਤਸ਼ਾਹ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪ, ਤੈਨੂੰ ਆਨੰਦ ਪ੍ਰਾਪਤ ਹੋਏਗਾ। ਜਪ ਜਪ ਕਰੇ ਆਨੰਦ ਜਨ, ਤੇ ਉਹ ਪ੍ਰਭੂ ਦੇ ਪਿਆਰੇ ਉਸ ਦਾ ਨਾਮ ਜਪ ਕੇ ਆਨੰਦ ਪ੍ਰਾਪਤ ਕਰਦੇ। ਕਿਸ ਦਾ? ਕਹਿੰਦੇ ਜਿਹੜਾ ਪਰਮੇਸ਼ਰ ਬੇਮਿਸਾਲ ਹੈ, ਜਿਹੜਾ ਅਕਾਲ ਪੁਰਖ ਹੈਰਾਨਗੀ ਪੈਦਾ ਕਰਨ ਵਾਲਾ, ਭਾਵ ਉਹਦੇ ਜਦੋਂ ਗੁਣ ਦੇਖਦੇ ਹਾਂ ਹੈਰਾਨਗੀ ਪੈਦਾ ਕਰਨ ਵਾਲੇ ਹਨ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਅਰਾਧਾ। ਜਿਹੜੀ ਸਾਡੀ ਮੱਤ ਹੈ ਨਾ, ਉਹ ਅਸੀਂ ਆਪਣੇ ਹਿਸਾਬ ਨਾਲ ਚੱਲ ਰਹੇ ਹਾਂ, ਪਰ ਸਤਿਗੁਰ ਕਿਰਪਾ ਕਰਦੇ ਤੁਸੀਂ ਆਪਣੀ ਮੱਤ ਦਿਓ। ਸਤਿਗੁਰੂ ਵੀ ਕਹਿ ਰਹੇ ਆ, ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਅਰਾਧਾ। ਸਤਿਗੁਰੂ ਜੀ ਮੈਨੂੰ ਇਹ ਸਮਝ ਦੇ ਦਿਓ, ਜਿਹਦੀ ਕਿਰਪਾ ਨਾਲ ਉਸ ਬਖਸ਼ਿਸ਼ ਦੇ ਨਾਲ ਮੈਂ ਤੈਨੂੰ ਹਮੇਸ਼ਾ ਹੀ ਯਾਦ ਕਰਦਾ ਰਵਾਂ, ਕਿਤੇ ਤੂੰ ਭੁੱਲੇ ਨਾ ਮੈਨੂੰ। ਨਾਨਕ ਮੰਗੇ ਦਾਨ ਪ੍ਰਭ ਰੇਣ ਪੱਗ ਸਾਧਾ। ਕਿਰਪਾ ਕਰ ਦਿਓ ਸਤਿਗੁਰ ਮਹਾਰਾਜ, ਇੱਕ ਦਾਨ ਮੰਗਦੇ ਆ, ਰੇਣ ਪੱਗ ਸਾਧਾ, ਗੁਰੂ ਦੇ ਚਰਨਾਂ ਦੀ ਧੂੜ ਬਖਸ਼ ਦਿਓ। ਗੁਰੂ ਦੇ ਚਰਨ ਭਾਵ ਗੁਰੂ ਦੀ ਮੱਤ, ਗੁਰੂ ਦਾ ਨਾਮ, ਗੁਰੂ ਦੀ ਅਕਲ ਜਿਹੜੀ ਹੈ ਉਹ ਸਾਡੇ ਅੰਦਰ ਸਮਾ ਜਾਏ, ਜੋ ਸਤਿਗੁਰੂ ਗੁਰੂ ਸਾਨੂੰ ਸਮਝਾਉਂਦੇ ਆ। ਅਰਦਾਸ ਕੀਤੀ ਹੈ, ਨਾਨਕ ਮੰਗੈ ਦਾਨ ਪ੍ਰਭ ਰੇਣ ਪੱਗ ਸਾਧਾ। ਤੇ ਮੈਨੂੰ ਇਹ ਵਿਸ਼ਵਾਸ ਹੋ ਜਾਏ ਕਿ ਪ੍ਰਮਾਤਮਾ ਜਿਹੜਾ ਹੈ ਉਹ ਸਾਡੇ ਤੋਂ ਦੂਰ ਨਹੀਂ ਹੈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਏ। ਜਿਹਦੇ ਵਾਸਤੇ ਸਾਧ ਸੰਗਤ ਜੀ ਅਸੀਂ ਯਤਨ ਕਰਦੇ ਹਾਂ, ਉਹ ਚੀਜ਼ ਸਾਡੇ ਕੋਲ ਹਮੇਸ਼ਾ ਨਹੀਂ ਰਹਿੰਦੀ, ਪਰ ਜਿਸ ਵਾਸਤੇ ਯਤਨ ਕਰਨਾ ਸੀ ਉਹਦੇ ਵਾਸਤੇ ਨਹੀਂ ਕੀਤਾ, ਕਿਉਂਕਿ ਤਾਂ ਉਹ ਤਾਂ ਹਮੇਸ਼ਾ ਹੀ ਸਾਡੇ ਅੰਗ ਸੰਗ ਹੈ ਪਰਮੇਸ਼ਰ। ਜਿੱਦਾਂ ਪੜ੍ਹਦੇ ਹਾਂ ਆਪਾਂ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹ ਪਰਮੇਸ਼ਰ ਜਿਹੜਾ ਹੈ ਉਹ ਸਾਡੇ ਨਾਲ, ਪਰ ਕਿੱਦਾਂ? ਕਹਿੰਦੇ ਸਿਮਰ ਸਿਮਰ ਤਿਸ ਸਦਾ ਸੰਭਾਲੇ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।